ਜ਼ਿਲ੍ਹਾ ਮੋਹਾਲੀ 'ਚ ਪੈਂਦੇ Kharar Police ਵੱਲੋਂ ਕਮਰਸ਼ੀਅਲ ਮਾਤਰਾ ਦੇ ਵਿੱਚ ਕਰੀਬ 100 ਗ੍ਰਾਮ Ice Drug ਬਰਾਮਦ ਕੀਤਾ ਗਿਆ, ਜਿਸ ਦੇ ਚੱਲਦੇ ਹੋਏ ਇੱਕ ਆਰੋਪੀ ਮਹਿਲਾ ਅਤੇ ਇੱਕ Nigerian ਨੂੰ ਗ੍ਰਿਫਤਾਰ ਕਰਨ ਦੇ ਵਿੱਚ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਪੀ ਮਨਪ੍ਰੀਤ ਸਿੰਘ।
ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ, ਉਹ 'ਚ ਡੀਜੀਪੀ ਸਾਹਿਬ ਤੇ ਸਾਡੇ ਸੀਨੀਅਰ ਅਫਸਰ ਦੇ ਸਖਤ ਹੁਕਮ ਨੇ ਵੀ ਇਹਨਾਂ ਦੇ ਉੱਪਰ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈ, ਜਿਹੜੇ ਨਸ਼ਾ ਵੇਚਦੇ ਨੇ ਜਾਂ ਨਸ਼ਾ ਵੇਚਣ 'ਚ ਮਦਦ ਕਰਦੇ, ਉਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ। ਉਹਦੇ 'ਚ ਕਾਮਯਾਬੀ ਹਾਸਲ ਕਰਦੇ ਹੋਏ ਕੱਲ੍ਹ Kharar Police ਨੇ, ਡੀਐਸਪੀ ਖਰੜ, ਐਸਐਚਓ ਸਿਟੀ ਖਰੜ ਨੇ ਇੱਕ ਬੜੀ ਸਫਲਤਾ ਹਾਸਲ ਕੀਤੀ। ਇਹਨਾਂ ਨੇ ਇੱਕ ਮੁਕੱਦਮਾ ਨੰਬਰ 384 25/10 ਨੂੰ ਦਰਜ ਕੀਤਾ ਸੀਗਾ 22 ਐਨਡੀਪੀਐਸ ਐਕਟ ਦਾ, ਜਿਹਦੇ 'ਚ ਇੱਕ ਸੀਮਾ ਲੇਡੀ ਜੋ ਕਿ ਰਹਿੰਦੀ ਹੈ ਬਲਟਾਣੇ, ਉਹਨੂੰ ਐਲਆਈਸੀ ਕਲੋਨੀ ਤੋਂ ਫੜਿਆ ਗਿਆ 55 ਗ੍ਰਾਮ ਆਈਸ ਦੇ ਨਾਲ। ਆਈਸ ਇੱਕ ਬੜਾ ਸੋਫਿਸਟੀਕੇਟਿਡ ਡਰੱਗ ਹੈ, ਜਿਹੜਾ ਅੱਜ ਕੱਲ੍ਹ ਬੜਾ ਮਤਲਬ ਚੱਲ ਰਿਹਾ ਲੋਕਾਂ 'ਚ, ਬੜਾ ਟ੍ਰੈਂਡਿੰਗ ਹੈ ਤੇ ਬੜਾ ਸੋਫਿਸਟੀਕੇਟਿਡ ਡਰੱਗ ਹੈ। ਇਹ 55 ਗ੍ਰਾਮ ਉਹਦੇ ਕੋਲੋਂ ਰਿਕਵਰੀ ਕਰਕੇ ਬਾਅਦ 'ਚ ਉਹਦਾ ਰਿਮਾਂਡ ਕਰਕੇ ਉਹਦੇ ਟੈਕਨੀਕਲ ਐਨਾਲਿਸਿਸ ਕਰਦੇ ਹੋਏ, ਹਿਊਮਨ ਇੰਟਰ ਡਿਵੈਲਪ ਕਰਦੇ ਹੋਏ ਡੀਐਸਪੀ ਖਰੜ ਨੇ ਲੀਡ ਕੀਤਾ ਤੇ ਐਸਐਚਓ ਸਿਟੀ ਖਰੜ ਨੇ ਇਸ ਆਪਰੇਸ਼ਨ ਨੂੰ ਅੱਗੇ ਵਧਾਉਂਦੇ ਹੋਏ ਜਿਹੜਾ ਮੇਨ ਦਿੱਲੀ ਦਾ ਸਪਲਾਇਰ ਸੀਗਾ ਇਹਦਾ, ਜਿਹਦਾ ਨਾਂ ਹੈਗਾ ਕਿੰਗਸਲੇ ਚਿਨੋ, ਚੰਦਰ ਵਿਹਾਰ ਦਿੱਲੀ ਤੋਂ, ਨਿਊ ਦਿੱਲੀ ਤੋਂ ਉਹਨੂੰ ਗ੍ਰਿਫਤਾਰ ਕੀਤਾ ਗਿਆ। ਉਹਦੇ ਕੋਲੋਂ ਵੀ ਅੱਗੇ 100 ਗ੍ਰਾਮ ਆਈਸ ਦੀ ਬਰਾਮਦਗੀ ਕੀਤੀ ਗਈ। ਉਹਦੀ ਬਰਾਮਦਗੀ ਦੌਰਾਨ ਇਹ ਪਤਾ ਲੱਗਿਆ ਵੀ ਇਹਨਾਂ ਦੀ ਜਿਹੜੀ ਪਹਿਲੀ ਪੁੱਛਗਿੱਛ, ਮੁੱਢਲੀ ਪੁੱਛਗਿੱਛ 'ਚ ਇਹ ਪਤਾ ਲੱਗਿਆ ਹੈ ਵੀ ਹਾਂ ਵੀ ਜਿਹੜੀ ਲੇਡੀ ਹੈ ਸੀਮਾ, ਇਹ ਇੱਥੇ ਪਿਛੋਕੜ ਤੇ ਇਹਦਾ ਫਿਰੋਜ਼ਪੁਰ ਦਾ, ਉੱਧਰ ਦੀ ਰਹਿਣ ਵਾਲੀ ਹੈ। ਇਹਦੇ ਤੇ ਤਿੰਨ ਮੁਕੱਦਮੇ, ਮੁਕੱਦਮਾ ਨੰਬਰ 85 2022 ਦਾ, ਮੁਕੱਦਮਾ ਨੰਬਰ 110 2022, ਮੁਕੱਦਮਾ ਨੰਬਰ 166 2023, ਸਾਰੇ ਸਾਰੇ ਐਨਡੀਪੀਐਸ ਐਕਟ ਦੇ, ਉਹ ਵੀ ਨਸ਼ੀਲੇ ਪਦਾਰਥਾਂ ਦੇ ਦਰਜ ਹੈ ਵੀ ਇਹ ਹੈਬਿਚੁਅਲ ਹੈਗੇ। ਇਹਦਾ ਹਸਬੈਂਡ ਵੀ ਪਹਿਲੋਂ ਜੇਲ੍ਹ 'ਚ ਹੀ ਹੈ ਨਸ਼ੇ ਦੇ ਕੇਸਾਂ 'ਚ। ਤੇ ਜਿਹੜਾ ਦੂਸਰਾ ਦੋਸ਼ੀ ਜਿਹੜਾ ਇਹਦੀ ਅੱਗੇ ਫਰਦਰ ਇਨਵੈਸਟੀਗੇਸ਼ਨ 'ਚ ਫੜਿਆ ਗਿਆ ਦਿੱਲੀ ਤੋਂ, ਜਿਹੜਾ ਇੰਟਰਸਟੇਟ ਗੈਂਗ ਸੀਗਾ, ਉਹਦੇ ਤੇ ਵੀ 280/241 ਮੁਕੱਦਮਾ ਐਨਸੀਬੀ ਦਾ ਐਨਡੀਪੀਐਸ ਐਕਟ ਦਾ ਦਰਜ ਹੈ। ਇਹਦੇ 'ਚ ਜਿਹੜੇ ਵੀ ਸਾਡੇ ਕੋਲ ਅੱਗੇ ਹੋਰ ਫਰਦਰ ਲਿੰਕਸ ਆਏ ਸੀਗੇ, ਉਹਦੇ ਤੇ ਵੀ ਕਾਰਵਾਈ ਕਰਦੇ ਹੋਏ ਜਿਹੜੇ ਅੱਗੇ ਇਹਨਾਂ ਦੇ ਯੂਜ਼ ਇਹਨਾਂ ਤੋਂ ਜਿਹੜੇ ਸਪਲਾਈ, ਜਿਨ੍ਹਾਂ ਨੇ ਸਪਲਾਈ ਕਰ ਰਹੇ ਸੀਗੇ, ਜਿਹੜੇ ਇਹਨਾਂ ਦੇ ਨਾਲ ਲਿੰਕ ਸੀਗੇ, ਉਹਨਾਂ ਦੇ ਵਿੱਚ ਜਿਨ੍ਹਾਂ ਤੇ ਕਾਰਵਾਈ ਦੀ ਲੋੜ ਸੀ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ, ਜਿਨ੍ਹਾਂ ਨੂੰ ਦਾਖਲ ਕਰਾਉਣ ਦੀ ਲੋੜ ਸੀ ਉਹਨਾਂ ਨੂੰ ਦਾਖਲ ਵੀ ਕਰਾਇਆ ਗਿਆ। Thank you.
ਤੇ ਸਰ, ਇਹ ਜਿਹੜੇ ਦੋਵੇਂ ਵਿਅਕਤੀ ਫੜੇ ਨੇ, ਇਹ ਦੋਵੇਂ ਸਪਲਾਇਰ ਸੀਗੇ ਪੰਜਾਬ ਦੇ ਵਿੱਚ ਕਿ ਇਕੱਲੀ ਕੁੜੀ ਸਪਲਾਈ ਦੇਣਾ?
ਲੇਡੀ ਸਪਲਾਈ ਪੰਜਾਬ 'ਚ ਕਰ ਰਹੀ ਸੀਗੀ, ਜਿਹੜਾ ਕਿੰਗਸਲੇ ਹੈ ਜਿਹੜਾ ਕਿ ਨੀਗਰੋ ਹੈ, ਬਾਹਰ ਮਤਲਬ ਫੋਰਨ ਦੇ ਨਹੀਂ, ਫੋਰਨਰ ਹੈ ਜੀ। ਇਹ ਦਿੱਲੀ ਬੈਠਾ ਹੈ ਤੇ ਦਿੱਲੀ ਤੋਂ ਇਹਨੇ ਜਿਹੜਾ ਸੀਗਾ ਅੱਗੇ ਫਰਦਰ ਸਾਰੀਆਂ ਸਟੇਟਸ ਨੂੰ ਸਪਲਾਈ ਕਰ ਰਿਹਾ ਸੀਗਾ। ਹੁਣ ਇਹਦਾ ਵੀ ਜਿਹੜਾ ਅਸੀਂ ਟੈਕਨੀਕਲ ਐਨਾਲਿਸਿਸ ਕਰਕੇ ਫਰਦਰ ਅਸੀਂ ਦੇਖਾਂਗੇ ਵੀ ਹਾਂ ਵੀ ਹੋਰ ਜਿੱਥੇ ਜਿੱਥੇ ਸਟੇਟਸ ਨੂੰ ਹੋਊਗਾ ਉਹਨਾਂ ਨੂੰ ਲਿਖਾਂਗੇ।
ਸਰ, ਇਹ ਲਿਆਉਂਦੇ ਕਿੱਥੋਂ ਸੀਗੇ ਜੀ? ਆਈਸ ਕਿੰਨੇ ਮੈਂਬਰ ਹੋਰ ਹੈਗੇ? ਦੱਸਿਆ ਕਿ ਬਹੁਤ ਨਸ਼ਾ ਜਿਹੜਾ ਹੈਗਾ, ਤੇ ਇਹ ਨੂੰ ਲੈ ਕੇ ਕਿੱਥੋਂ ਆਉਂਦੇ ਆ?
ਦੇਖੋ ਜੀ, ਸਾਡੇ ਕੋਲ ਜਿਹੜੀ ਹਲੇ ਫਰਦਰ ਜਿਹੜੀ ਬੈਕਵਰਡ ਲਿੰਕੇਜ ਦੇ ਵਿੱਚ ਤਾਂ ਹਾਲੇ ਤੱਕ ਦਿੱਲੀ ਦਾ ਤੁਹਾਨੂੰ ਦੱਸਿਆ ਕਿੰਗਸਲੇ ਹੈਗਾ। ਹੁਣ ਉਹਦੀ ਫਰਦਰ ਪੁੱਛਗਿੱਛ ਦੇ ਵਿੱਚ ਅਸੀਂ ਉਹਦਾ ਰਿਮਾਂਡ ਲਿਆ, ਜੋ ਵੀ ਆਊਗਾ ਤੁਹਾਨੂੰ ਦੱਸਾਂਗੇ।
ਸਰ, ਜਿਹੜੇ ਪਕੜੇ ਗਏ ਨੇ ਉਹਨਾਂ ਦੇ ਕਿੰਨੇ ਹੋਰ ਬੰਦੇ ਕਿਆ ਹੈਗੇ ਨੇ ਇਸ ਮਾਮਲੇ ਵਿੱਚ?
ਦੇਖੋ, ਸਾਡੇ ਕੋਲ ਤਿੰਨ ਦੇ ਕਰੀਬ ਜਿਹੜੇ ਅੱਗੇ ਇਹਨਾਂ ਦੇ ਦੋ ਤਾਂ ਅਸੀਂ ਫੜ ਲਏ, ਜਿਹੜੇ ਸਪਲਾਇਰ ਸੀਗੇ ਮੇਨ, ਜਿਹੜੇ ਅੱਗੇ ਜਿਨ੍ਹਾਂ ਦੇ ਜਿਹੜੇ ਨਸ਼ਾ ਕਰ ਰਹੇ ਸੀ, ਜਿਹੜੇ ਐਡਿਕਟ ਸੀਗੇ, ਉਹਨਾਂ ਦੇ ਵੱਲ ਜਿਹੜਾ ਅਸੀਂ ਇੱਕ ਉਹਨਾਂ ਨੂੰ ਮੌਕਾ ਦਿੰਦੇ ਹੋਏ ਉਹਨਾਂ ਨੂੰ ਇਲਾਜ ਕਰਾਉਣ ਦੇ ਅੱਗੇ ਭੇਜਿਆ ਹੋਇਆ। ਨੈਟਵਰਕ ਸਾਰਾ ਜਿੰਨਾ ਵੀ ਹੈਗਾ, ਜਿਹੜੇ ਸਪਲਾਇਰ ਹੋਣਗੇ ਉਹਨਾਂ ਤੇ ਅੱਗੇ ਕਾਰਵਾਈ ਕੀਤੀ ਜਾ ਰਹੀ ਹੈ, ਜਿਹੜੇ ਐਡਿਕਟ ਸੀਗੇ ਉਹਨਾਂ ਨੂੰ ਦਾਖਲ ਕਰਾਇਆ ਜਾ ਰਿਹਾ ਹੈ।
ਕਿੰਨੇ ਚਿਰ ਤੋਂ ਕਰ ਰਹੇ ਸੀ ਸਾਰਾ ਕੁਝ, ਮਤਲਬ ਕਿੰਨੇ ਟਾਈਮ ਤੋਂ ਕਰ ਰਹੇ ਆ?
ਦੇਖੋ ਜੀ, ਇਹਨਾਂ ਦਾ ਜਿਹੜਾ ਹੈਗਾ ਰਿਕਾਰਡ ਤਾਂ ਹਾਲੇ ਤੱਕ 5 ਸਾਲ ਦਾ ਰਿਕਾਰਡ ਬੋਲ ਹੀ ਰਿਹਾ ਜੀ। ਹਾਂਜੀ, ਜਿਹੜੇ 2022 ਤੋਂ ਪਰਚੇ ਚੱਲ ਰਹੇ ਇਹਨਾਂ ਦੇ 21 ਤੋਂ।
Any tentative price about this?
ਦੇਖੋ, ਇਹਦਾ ਪ੍ਰਾਈਸ ਜਿਹੜਾ ਹੈਗਾ ਸਾਨੂੰ ਗਵਰਨਮੈਂਟ ਵੱਲੋਂ ਜਿਹੜਾ ਹੈਗਾ ਸਾਨੂੰ ਅਸੀਂ ਨਹੀਂ, ਅਸੀਂ ਇਹਦਾ ਪ੍ਰੈਡਿਕਟ ਨਹੀਂ ਕਰ ਸਕਦੇ, but it's a costly and very sophisticated drug.
Sir, ਇਹ ਜਿਹੜੀ ਸਟੂਡੈਂਟ ਹੱਬ ਮੰਨਿਆ ਜਾਂਦਾ ਮੋਹਾਲੀ ਬਿਲੋਂਗ ਜਾਂ ਫਿਰ ਜ਼ੀਰਕਪੁਰ ਦੀ ਗੱਲ ਕਰੀਏ, ਤੇ ਕੀ ਇਸ ਦੇ ਵਿੱਚ ਸਟੂਡੈਂਟ ਦੀ ਇਨਵੋਲਵਮੈਂਟ ਭਾਵੇਂ ਵੈਨ ਵਾਲੇ ਜਿਵੇਂ ਤੁਸੀਂ ਕਹਿੰਦੇ ਹੋ ਕੁਛ ਤੱਕ?
ਦੇਖੋ, ਹਾਲੇ ਤੱਕ ਸਾਡੇ ਕੋਲ ਕੋਈ ਸਟੂਡੈਂਟਸ ਵਾਲੀ ਗੱਲ ਤਾਂ ਸਾਹਮਣੇ ਨਹੀਂ ਆਈ, ਠੀਕ ਹੈ, ਪਰ ਜਿਹੜੇ ਐਡਿਕਟ ਸੀਗੇ, ਜਿਹੜੇ ਚਲੋ ਏਜ ਸੀਗੀ ਜਿਵੇਂ ਉਹਨਾਂ ਦੀ 24, 25 ਜਾਂ 30 ਸਾਲ ਦੀ ਏਜ ਜਿਵੇਂ ਹੈਗੀ ਹੈ, ਜਿਹਨਾਂ ਨੂੰ ਵੀ ਅਸੀਂ ਅੱਗੇ ਨਾਮ ਅਸੀਂ ਰਿਵੀਲ ਨਹੀਂ ਕਰ ਸਕਦੇ ਫॉर the security, ਤੇ ਉਹਨਾਂ ਦੀ ਜਿਹੜੀ ਇੱਕ ਚਲੋ ਇੱਕ ਰਾਈਟ ਟੂ ਡਿਗਨਿਟੀ।
ਕਿਹੜੀ ਕੰਟਰੀ ਲੈ ਕੇ ਆਉਂਦੇ ਸੀ? ਕਿਹੜੀ ਕੰਟਰੀ ਤੋਂ ਹੈਗਾ ਜਿਹੜਾ ਕਿੰਨੇ ਹੈਗਾ ਜੀ?
ਇਹ ਨਾਈਜੀਰੀਆ ਦਾ ਹੈ ਜੀ।
ਸਰ, ਆਪਣੇ ਵਹੀਕਲ ਤੇ ਲੈ ਕੇ ਆਉਂਦੇ ਸੀ ਜਾਂ ਟਰਾਂਸਪੋਰਟ?
ਇਹਦਾ ਲੇਡੀ ਦਾ ਤਾਂ ਆਪਣਾ ਹੀ ਵਹੀਕਲ ਸੀਗਾ, ਲੇਕਿਨ ਜਿਹੜਾ ਸੀਗਾ ਨਾਈਜੀਰੀਅਨ ਜਿਹੜਾ ਸੀਗਾ, ਉਹਦਾ ਅਸੀਂ ਹਲੇ ਉੱਥੇ ਸਾਨੂੰ ਜਿਹੜਾ ਮਿਲਿਆ, ਉਹਦੇ ਕੋਲ ਵਹੀਕਲ ਹੀ ਮਿਲਿਆ। ਫਰਦਰ ਅਸੀਂ ਇਨਵੈਸਟੀਗੇਸ਼ਨ 'ਚ ਦੇਖਾਂਗੇ ਵੀ ਉਹਨੇ ਉੱਥੇ ਕਿਹੜੀ ਕਿਹੜੀ ਪ੍ਰਾਪਰਟੀ ਹੈ, ਕਿਹੜੇ ਕਿਹੜੇ ਵਹੀਕਲਸ ਹੈ, ਜੋ ਇਹਨੇ ਡਰੱਗ ਤੋਂ ਬਣਾਇਆ, ਉਹ ਸਾਰਾ ਅਟੈਚ ਕਰਾਂਗੇ ਮੈਂ।
So it's a coincidence ਕਿ all the activities earlier done in the rural area, all the Punjab.
ਹਾਂਜੀ ਸਰ।
ਸਾਰੀਆਂ ਤੁਹਾਡੀਆਂ ਰੂਰਲ ਚ ਹੋਈਆਂ ਨੇ, ਮੈਂ ਕਿਹਾ ਤੁਹਾਡੇ ਏਰੀਆ 'ਚ ਕੋਇਨਸੀਡੈਂਟ ਹੈ, ਸਿਟੀ 'ਚ ਨਹੀਂ ਇਹ ਕਰਦੇ ਸੀ ਸਪਲਾਈ?
ਨਹੀਂ, ਸਿਟੀ ਦਾ ਤੁਸੀਂ ਰਿਕਾਰਡ ਤੇ ਕਰਕੇ ਦੇਖ ਲਓ ਸ਼ਾਇਦ ਤੁਹਾਨੂੰ।
ਇਹ ਸਾਰੀ ਰੂਰਲ ਹੀ ਹੈ ਨਾ?
ਨਹੀਂ, ਇਹ
ਕੋਇਨਸੀਡੈਂਸ ਸਾਰੀਆਂ ਤੁਹਾਡੀਆਂ ਹੀ ਹੈ।
ਹਾਂਜੀ ਸਰ, ਉਹ ਜਿਹੜੇ ਏਰੀਆ 'ਚ ਰਹਿ ਰਿਹਾ ਉੱਥੇ ਕਰ ਰਿਹਾ ਹੁਣ ਆਪਾਂ ਨੂੰ ਲੱਗਦਾ, ਠੀਕ ਹੈ, ਹਾਂਜੀ ਸਰ।